ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਜਾਨ ਸਿੰਘ ਮੰਜਾਲੀ, ਜਥੇਦਾਰ ਬਾਬਾ ਬੁੱਢਾ ਦਲ, ਸ਼੍ਰੋਮਣੀ ਪੰਥੀ ਖਾਲਸਾ ਕਮੇਟੀ ਸਮਰਾਲੇ ਤੋਂ। ਅਸੀਂ ਬੜੇ ਦੁੱਖ ਨਾਲ ਇੱਥੇ ਸਾਰੇ ਸਿੱਖ ਇਕੱਤਰ ਹੋਏ ਹਾਂ, ਕਿਉਂਕਿ ਕੁਝ ਸਿੰਘ ਨੀਲਾ ਬਾਣਾ ਪਾ ਕੇ ਕਾਰਵਾਈਆਂ ਗਲਤ, ਨਸ਼ਾ ਵੇਚਣ, ਲੋਕਾਂ ਨਾਲ ਲੜਨ ਭਿੜਨ, ਨਜਾਇਜ਼ ਕਬਜ਼ੇ ਕਰਨ, ਲੋਕਾਂ ਨੂੰ ਪਰੇਸ਼ਾਨ ਕਰਨ, ਬਦਮਾਸ਼ੀ ਕਰਨ, ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ, ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਆ। ਜਿਹੜਾ ਵੀ ਸਿੰਘ ਇਹੋ ਜਿਹੀ ਹਰਕਤ ਕਰਦਾ, ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਆ ਅਸੀਂ ਇਹੋ ਜਿਹੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਗੁਰਮਰਿਆਦਾ ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ। ਬੜਾ ਦੁੱਖ ਲੱਗਦਾ। ਇਹ ਜਿਹੜੇ ਸਿੰਘ ਨੇ, ਇਹਨਾਂ ਨੇ ਕਿਸੇ ਨਿਹੰਗ ਜਥੇਬੰਦੀਆਂ ਤੋਂ ਕੋਈ ਅੰਮ੍ਰਿਤ ਨਹੀਂ ਛਕਿਆ ਹੁੰਦਾ। ਇਹ ਸੰਤਾਂ ਮਹਾਂਪੁਰਸ਼ਾਂ ਦੂਜੇ ਕੱਪੜਿਆਂ ਤੋਂ ਅੰਮ੍ਰਿਤ ਛਕ ਕੇ ਨੀਲੇ ਕੱਪੜੇ ਪਾ ਕੇ ਸਿੰਘ ਕਹਾਉਂਦੇ ਆ। ਦੂਜੇ ਪਾਸੇ ਜਦ ਮੀਡੀਆ ਇਹ ਕੋਈ ਗਲਤ ਕਾਰਵਾਈ ਕਰਦੇ ਆ ਤਾਂ ਮੀਡੀਆ ਪ੍ਰਸ਼ਾਸਨ ਅਕਸਰ ਹੀ ਇਹ ਗੱਲ ਕਹਿੰਦਾ ਇਹ ਨਿਹੰਗ ਸਿੰਘ ਨੇ। ਤਾਂ ਜਿਹੜੇ ਅਸਲੀ ਨਿਹੰਗ ਸਿੰਘ ਨੇ ਉਹਨਾਂ ਨੂੰ ਬੜਾ ਦੁਖਾਂਤ ਦੁੱਖ ਲੱਗਦਾ ਵੀ ਇਹ ਜਿਹੜੀ ਬਦਨਾਮੀ ਆ ਇਹ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਬਾਣਾ ਇਹ ਉਹਨਾਂ ਦੀ ਕੀਤੀ ਜਾਂਦੀ ਆ। ਅਸੀਂ ਪ੍ਰੈਸ ਤੇ ਇਹ ਬੇਨਤੀ ਕਰਨਾ ਚਾਹੁੰਦੇ ਆ, ਜੇ ਉਹ ਜਿਹੇ ਨੀਲੇ ਕੱਪੜਿਆਂ ਦੇ ਵਿੱਚ ਕੋਈ ਗਲਤ ਕਾਰਵਾਈ ਕਰਦਾ, ਗਲਤ ਕੰਮ ਕਰਦਾ ਫੜਿਆ ਜਾਂਦਾ ਤਾਂ ਪ੍ਰੈਸ ਜਾਂ ਪ੍ਰਸ਼ਾਸਨ ਪਹਿਲਾਂ ਉਹਦੀ ਆਇਡੈਂਟੀਟੀ ਕਰੇ, ਉਹ ਪਤਾ ਪੜਤਾਲ ਕਰੇ ਵੀ ਇਹ ਸਿੰਘ ਕਿਹੜੇ ਦਲ ਪੰਥ ਦਾ, ਕਿਹੜੀ ਜਥੇਬੰਦੀਆਂ ਜੁੜਿਆ ਹੋਇਆ। ਉਹ ਤੋਂ ਬਾਅਦ ਜੇ ਖਬਰ ਲੱਗਦੀ ਆ ਤਾਂ ਉਹਨਾਂ ਦਾ ਨਾਂ ਉਸ ਜਥੇਬੰਦੀ ਦੇ ਅਨੁਸਾਰ ਲਿਖ ਕੇ ਉਹਦੀ ਪ੍ਰੈਸ 'ਚ ਖਬਰ ਆਉਣੀ ਚਾਹੀਦੀ ਆ। ਅਸੀਂ ਇਹ ਬੇਨਤੀ ਕਰਦੇ ਆ। ਹਾਂ, ਜੇ ਇਸ ਤਰ੍ਹਾਂ ਦੇ ਕਾਰਵਾਈਆਂ ਨੂੰ ਕੱਲ੍ਹ ਬਾਬਾ ਬਲਬੀਰ ਸਿੰਘ ਜੀ ਨੇ ਸਾਨੂੰ ਸਾਰਿਆਂ ਸਿੰਘਾਂ ਨੂੰ ਤਾੜਨਾ ਕਰੀ ਆ। ਜਿਹੜਾ ਸਾਡਾ ਅਸੀਂ ਅੰਮ੍ਰਿਤ ਛਕਦੇ ਹਾਂ ਬੁੱਢਾ ਦਲ ਦਾ ਜਾਂ ਸਿੰਘ ਸਾਜਦੇ ਹਾਂ, ਅਸੀਂ ਆਪਣਾ ਜੀਵਨ ਸਵਾਰਨ ਵਾਸਤੇ, ਆਪਣਾ ਜੀਵਨ ਦਾ ਉੱਚਾ ਪੱਧਰ ਚੱਕਣ ਵਾਸਤੇ ਅੰਮ੍ਰਿਤ ਛਕਦੇ ਹਾਂ, ਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ। ਸਮਾਂ ਤੇ ਅਸੀਂ ਤਾਂ ਗਰੀਬ ਲੋਕਾਂ ਦੀ, ਆਮ ਲੋਕਾਂ ਦੀ ਮਦਦ ਵਾਸਤੇ ਜਾਣਾ ਹੁੰਦਾ, ਨਾ ਕਿ ਕਿਸੇ ਨਾਲ ਗਲਤ ਵਿਹਾਰ ਕਰਨਾ ਹੁੰਦਾ। ਸਾਡੇ ਇਸ ਭੇਖ ਦੇ ਵਿੱਚ ਜਿਹੜੇ ਬੰਦੇ ਡੈਂਟਡ, ਕਿਹਨਾਂ ਕੋਲ ਕੋਈ ਪ੍ਰੂਫ ਨਹੀਂ, ਕੋਈ ਅਸਲੀ ਉਈਓ ਬਾਣੇ ਪਾਏ ਹੋਏ ਨੇ, ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਤੁਸੀਂ ਨਿਹੰਗ ਸ਼ਬਦ ਨਾ ਵਰਤਿਆ ਜਾਵੇ, ਉਹ ਨਕਲੀ ਨੇ, ਉਹ ਸਿੰਘ ਤਾਂ ਕਹਾ ਸਕਦੇ ਆ, ਨਿਹੰਗ ਕਹਿਣਾ ਬੜੀ ਮਾੜੀ ਗੱਲ ਉਹਨਾਂ ਨੂੰ, ਜਿਹਦੇ ਨਾਲ ਗੁਰੂ ਮਹਾਰਾਜ ਦਾ ਮਰਿਆਦਾ ਦੇ ਉਲਟ ਚੱਲ ਕੇ ਆਪਾਂ ਉਹਨਾਂ ਦੀ ਬਦਨਾਮੀ ਕਰਦੇ ਆ ਮਹਾਰਾਜ ਦੀ।
ਬਾਬਾ ਜੀ, ਆਉਣ ਵਾਲੇ ਦਿਨਾਂ ਵਿੱਚ ਨਕਲੀ ਜਿਹੜੇ ਸਿੰਘ ਬਣੇ ਹੋਏ ਨੇ ਉਹਨਾਂ ਤੇ ਕਾਰਵਾਈ ਕਰਾਉਂਗੇ ਪੰਜਾਬ?
ਜਿਹੜੇ ਵੀ ਸਿੰਘ ਜਿਸ ਤਰ੍ਹਾਂ ਅਸੀਂ ਸਮਰਾਲੇ ਇਲਾਕੇ 'ਚ ਰਹਿੰਦੇ ਹਾਂ, ਕੋਈ ਵੀ ਨੀਲੇ ਪੀਲੇ ਕੱਪੜਿਆਂ ਦੇ ਵਿੱਚ ਗਲਤ ਕਾਰਵਾਈ ਕਰੂਗਾ, ਅਸੀਂ ਉਹਦੇ ਖਿਲਾਫ ਆਪਣੇ ਤੌਰ ਤੇ ਬੁੱਢਾ ਦਲ ਕੰਨੀਓ, ਪੁਲਿਸ ਪ੍ਰਸ਼ਾਸਨ ਕੰਨੀਓ ਵੀ ਅਸੀਂ ਉਹਦੀ ਸ਼ਿਕਾਇਤ ਕਰਕੇ ਇਹੋ ਜਿਹੇ ਗਲਤ ਅਨਸਰਾਂ ਨੂੰ ਪਹਿਲਾਂ ਦਰ ਕੋਲ ਸ਼ਿਕਾਇਤ ਕਰਾਂਗੇ, ਉਹ ਫਿਰ ਨਹੀਂ ਗਲਤ ਕੰਮ ਕਰਨ ਹਟਣਗੇ, ਅਸੀਂ ਪ੍ਰਸ਼ਾਸਨ ਨੂੰ ਵੀ ਸ਼ਿਕਾਇਤ ਕਰਕੇ ਉਹ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣ ਵਿੱਚ ਜ਼ਰੂਰ ਪ੍ਰਸ਼ਾਸਨ ਦੀ ਮਦਦ ਕਰਾਂਗੇ।
ਅੱਜ ਜਿਹੜਾ ਫੈਸਲਾ ਲਿਆ ਗਿਆ, ਤੁਸੀਂ ਕੀ ਫੈਸਲਾ ਤੇ ਆਪਣਾ ਨਾਮ ਤੇ ਅਹੁਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵਚਨ ਹਨ, ਬਾਣੀ ਬਾਣਾ ਪ੍ਰਤੱਖ ਪਛਾਣੋ, ਸਿੰਘ ਗੁਰੂ ਕਾ ਪੰਖੀ ਜਾਣੋ। ਪਹਿਲਾਂ ਸਤਿਗੁਰੂ ਜੀ ਨੇ ਬਾਣੀ ਦੀ ਗੱਲ ਕਰੀ ਹੈ, ਬਾਅਦ ਵਿੱਚ ਸਤਿਗੁਰਾਂ ਨੇ ਬਾਣੇ ਦੀ ਗੱਲ ਕਰੀ ਹੈ। ਤੇ ਗੁਰਮੁਖ ਪਿਆਰਿਓ, ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ ਉਹ ਬਹੁਤ ਮੰਦਭਾਗੀਆਂ ਨੇ ਤੇ ਬਹੁਤ ਮਾੜੀਆਂ ਨੇ। ਸਭ ਤੋਂ ਪਹਿਲਾਂ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਨੇ ਬੋਲਿਆ ਹੈ ਕਿ ਕਈ ਬਾਣਾ ਮੁੱਲ ਖਰੀਦ ਕੇ ਨਾ, ਪਰ ਨਹੀਂ, ਉੱਥੇ ਸਾਡੇ ਜਥੇਦਾਰਾਂ ਦੀ ਵੀ ਕਮੀ ਹੈ। ਤੇ ਉਹ ਸਾਡੀ ਜੋ ਮਾਨ ਮਰਿਆਦਾ ਨਿਹੰਗ ਸਿੰਘ ਜਥੇਬੰਦੀਆਂ ਦੀ, ਉਹ ਘੱਟੋ ਘੱਟ ਦਲ ਪੰਥ ਦੇ ਵਿੱਚ ਸਿਖਾਈ ਜਾਂਦੀ ਹੈ, ਘੋੜਿਆਂ ਦੀ ਸੇਵਾ, ਪੰਥ ਦੇ ਪ੍ਰਤੀ ਗੱਲ ਕਰਨਾ। ਪਰ ਜਿਸ ਤਰ੍ਹਾਂ ਉਹ ਵੀਰ ਮੀਡੀਆ ਦੇ ਅੱਗੇ ਬਹੁਤ ਬੜੇ ਸ਼ਬਦ ਭੈਣਾਂ ਦੇ ਪ੍ਰਤੀ ਬੋਲ ਰਿਹਾ ਸੀ, ਪਰ ਉਹ ਸਿੰਘਾਂ ਵਾਲੇ ਸ਼ਬਦ ਨਹੀਂ ਸੀ, ਕਿਸੇ ਮਨਮੁਖ ਦੇ ਸ਼ਬਦ ਹੋ ਸਕਦੇ ਨੇ। ਕਿਉਂਕਿ ਇਸ ਗੁਰਬਾਣੀ ਦਾ ਫਰਮਾਨ ਹੈ, ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਪਰਤੀ ਭੈਣ ਬਖਾਣੈ। ਗੁਰਮੁਖ ਪਿਆਰਿਓ, ਜਿੰਨਾ ਤੱਕ ਗੁਰਬਾਣੀ ਤੋਂ ਸੋਝੀ ਨਹੀਂ ਲਵਾਂਗੇ, ਗੁਰਮਤਿ ਤੋਂ ਜਾਣੂ ਨਹੀਂ ਹੋਵਾਂਗੇ, ਅਸੀਂ ਦੂਜਿਆਂ ਨੂੰ ਕੀ ਦੱਸਾਂਗੇ? ਘੱਟੋ ਘੱਟ ਅੰਮ੍ਰਿਤ ਛਕ ਕੇ ਰਹਿਤ ਬਹਿਤ ਰੱਖਣੀ, ਬਾਣੀ ਪੜ੍ਹਨੀ, ਬਾਣੀ ਤੋਂ ਜਾਣੂ ਹੋਣਾ ਤੇ ਅੱਗੇ ਬਾਣੀ ਦਾ ਪ੍ਰਚਾਰ ਕਰਨਾ ਸਿੰਘਾਂ ਦਾ ਇਹ ਕੰਮ ਸੀਗਾ। ਤੇ ਦੂਸਰੀ ਗੱਲ, ਜਿਹੜਾ ਬਾਣਾ ਕੋਈ ਮੁੱਲ ਲੈ ਕੇ ਪਾਉਂਦਾ, ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਬਾਬਾ ਬਲਵੀਰ ਸਿੰਘ ਜੀ ਸਾਹਿਬ ਉਹਨਾਂ ਨੂੰ, ਬਾਬਾ ਰਾਜਾ ਰਾਜ ਸਿੰਘ ਉਹਨਾਂ ਨੂੰ ਤੇ ਜਿੰਨੇ ਵੀ ਦਲ ਪੰਥ ਦੇ ਮੁਖੀ ਨੇ, ਚਾਹੇ ਉਹ ਦਮਦਮੀ ਟਕਸਾਲ ਦੇ ਮੁੱਖ ਜਥੇਦਾਰ ਨੇ, ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ, ਭਾਈ ਅਮਰੀਕ ਸਿੰਘ ਜੀ ਜਿੱਥੇ ਸੇਵਾ ਨਿਭਾ ਰਹੇ ਨੇ, ਮਿੱਠਾ ਬ੍ਰਹਮ ਗਿਆਨੀ ਜੀ ਨੇ, ਉਸਤਾਦ ਅਨੋਖ ਸਿੰਘ ਜੀ ਹੋਣੀ ਨੇ, ਜਿੰਨੇ ਵੀ ਦਲ ਪੰਥ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਬ੍ਰਾਂਚਾਂ ਨੇ ਜਾਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੂੰ ਆਪਣੇ ਸਿੰਘਾਂ ਦੀ ਇੱਕ ਜਾਂਚ ਕਰਕੇ ਦੇ ਦੇਣੀ ਚਾਹੀਦੀ ਹੈ, ਕੋਈ ਸਰਟੀਫਿਕੇਟ ਵਗੈਰਾ ਦੇਣਾ ਚਾਹੀਦਾ ਵੀ ਇਹ ਮੇਰੇ ਦਲ ਪੰਥ ਦੇ, ਸਾਡੀ ਜਥੇਬੰਦੀ ਦੇ ਸਿੰਘ ਨੇ। ਜਿਹੜੇ ਇਸ ਤਰ੍ਹਾਂ ਸਾਡੇ ਬਾਣੀ ਤੇ ਬਾਣੇ ਨੂੰ ਬਦਨਾਮ ਕਰਦੇ ਨੇ, ਉਹਨਾਂ ਤੇ ਕਾਰਵਾਈ ਹੋਊਗੀ। ਉਹਨਾਂ ਨੂੰ ਬੜੀ ਸਖਤ ਤਾੜਨਾ ਹੈ ਕਿ ਜੇ ਕੋਈ ਗੁਰਬਾਣੀ ਦੀ ਬੇਅਦਬੀ ਤੇ ਬਾਣੇ ਦੀ ਬੇਅਦਬੀ ਕਰਦਾ ਸੀ ਫੜ ਲਿਆ ਤੇ ਬਾਜ ਨਹੀਂ ਆਉਂਦਾ, ਬਾਜ ਆ ਜਾਓ, ਨਹੀਂ ਡੰਡਾ ਫਿਰੂਗਾ ਤੁਹਾਡੇ ਤੇ। ਤੇ ਜਿੱਥੇ ਪੰਥਕ ਕਾਰਵਾਈ ਹੋਊਗੀ, ਉੱਥੇ ਨਾਲ ਪ੍ਰਸ਼ਾਸਨ ਕਾਰਵਾਈ ਵੀ ਹੋਊਗੀ। ਸਾਡੇ ਨਾਲ ਅਸੀਂ ਸਮੂਹ ਜਿੰਨੇ ਇਲਾਕੇ ਦੇ ਵਿੱਚ ਰਹਿੰਦੇ ਨੇ, ਸਾਨੂੰ ਉਹਨਾਂ ਦਾ ਵੀ ਪਤਾ ਜਿਹੜੇ ਕਾਰੋਬਾਰ ਕਰਦੇ ਨੇ, ਸਮਾਂ ਪੈਣ ਤੇ ਅਸੀਂ ਨੰਗੇ ਚਿੱਟੇ ਕਰਨੇ ਨੇ।
ਬਾਬਾ ਜੀ, ਜਦੋਂ ਬਾਣਾ ਧਾਰਨ ਕੀਤਾ ਜਾਂਦਾ, ਕੀ ਕੋਈ ਰਜਿਸਟ੍ਰੇਸ਼ਨ ਹੁੰਦੀ ਹੈ ਨਿਹੰਗ ਸਿੰਘ ਦੀ?
ਦੇਖੋ ਜੀ, ਟਕਸਾਲ ਦੇ ਵਿੱਚ ਇੱਕ ਮਰਿਆਦਾ ਹੈ, ਟਕਸਾਲ 'ਚ ਜਿਹੜਾ ਸਿੰਘ ਜਾਂਦਾ ਉਹਨੂੰ ਬਾਣਾ ਪਵਾਇਆ ਜਾਂਦਾ ਹੈ ਤੇ ਉਹਨੂੰ ਗੁਰਮਤਿ ਤੋਂ ਜਾਣੂ ਕਰਵਾਇਆ ਜਾਂਦਾ ਹੈ। ਨਿਹੰਗ ਸਿੰਘਾਂ ਦੇ ਵੀ ਇੱਕ ਇਹ ਆ ਵੀ ਦਲ ਪੰਥ ਤੋਂ ਬਗੈਰ ਬਾਣਾ ਨਹੀਂ, ਪਰ ਜਿਹੜੇ ਅੱਜ ਆਪ ਮੁਹਾਰੇ ਬਾਣਾ ਪਾਈ ਫਿਰਦੇ ਨੇ, ਉਹ ਆਪ ਦੇ ਆਪ ਨੂੰ ਪੜ੍ਹਿਆ ਵਿਚਾਰ ਲੈਣ।
ਬਾਬਾ ਜੀ, ਦੇਖਣ ਨੂੰ ਇਹ ਵੀ ਹੈ ਵੀ ਬਾਣੀ ਦਾ ਗਿਆਨ ਨਹੀਂ ਹੁੰਦਾ ਪਰ ਬਾਣਾ ਪਾ ਲੈਂਦੇ ਨੇ, ਇਹਨੂੰ ਕਿਵੇਂ ਦੇਖਦੇ?
ਦੇਖੋ ਜੀ, ਉਹ ਤਾਂ ਗੁਰਬਾਣੀ ਨੇ, ਸਤਿਗੁਰਾਂ ਦੇ ਰਹਿਤਨਾਮਿਆਂ ਦੇ ਬਚਨ ਨੇ, ਬਾਣੀ ਬਾਣਾ ਪ੍ਰਤੱਖ ਪਛਾਣੋ, ਸਿੰਘ ਗੁਰੂ ਕਾ ਪੰਖੀ ਜਾਣੋ। ਜੇ ਸਾਡੇ ਅੰਦਰ ਬਾਣੀ ਹੋਵੇਗੀ, ਜਿੱਥੇ ਵੀ ਕਿਤੇ ਗੱਲ ਕਰਦੇ ਆ ਗੁਰਬਾਣੀ ਦੀ ਦਲੀਲ ਤੇ ਗੱਲ ਕਰਦੇ ਆ। ਜੇ ਅਸੀਂ ਬਾਣੀ ਪੜ੍ਹਦੇ ਆ ਤਦੇ ਦਲੀਲ ਨਾਲ ਗੱਲ ਕਰਦੇ ਆ ਨਾ। ਅਸੀਂ ਜਾ ਕੇ ਕਿਸੇ ਨੂੰ ਹਊਆ ਬਣ ਕੇ, ਨਾ ਸਿੰਘ ਕਿਸੇ ਤੋਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ। ਭੈ ਕਾਹੂ ਕੋ ਦੇਤ ਹੈ ਨਾ ਭੈ ਮਾਨਣਾ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਚਨ ਨੇ, ਨਾ ਗੁਰੂ ਕਾ ਸਿੱਖ ਕਿਸੇ ਤੋਂ ਡਰਦਾ ਹੈ ਤੇ ਨਾ ਸਤਿਗੁਰੂ ਕਾ ਸਿੱਖ ਕਿਸੇ ਨੂੰ ਡਰ ਦਿੰਦਾ ਹੈ ਜੀ।
ਨਾਮ ਦੱਸ ਦਿਓ ਤੇ ਜਥੇਬੰਦੀ ਦਾ ਨਾਮ ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਪ੍ਰੀਤ ਸਿੰਘ ਖਾਲਸਾ ਨਾਮ ਮੇਰਾ ਜੀ ਤੇ ਦਸ਼ਮੇਸ਼ ਖਾਲਸਾ ਸੇਵਾ ਦਲ SAMRALA. ਤੇ
ਬਾਬਾ ਜੀ, ਅੱਜ ਜਿਹੜਾ ਇਕੱਠੇ ਹੋਣ ਦਾ ਕਾਰਨ ਬਣਿਆ, ਕੀ ਕਾਰਨ ਹੋਣੇ ਜਿਹੜਾ ਇਕੱਠੇ ਹੋਏ?
ਇਹ ਇਕੱਠੇ ਹੋਣ ਦਾ ਕਾਰਨ ਇਹ ਹੈ ਜੀ ਵੀ ਆਪਾਂ ਦੇਖਦੇ ਹਾਂ ਵੀ ਰੋਜ਼ ਕੋਈ ਨਾ ਕੋਈ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਨਿਹੰਗ ਸਿੰਘਾਂ ਦੇ ਨਾਂ ਬਦਨਾਮ ਹੋ ਰਹੇ ਨੇ ਵਿੱਚ, ਹੈ ਨਾ ਜੀ। ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਸਾਰੇ ਸਿੰਘ ਇਕੱਠੇ ਹੋਏ ਆ ਵੀ ਭਾਈ ਵੀ ਜਿਹੜੇ ਸਾਡੇ ਇਲਾਕੇ ਵਿੱਚ ਅਮਨ ਸ਼ਾਂਤੀ ਜਿਹੜੀ ਇਹ ਬਣੀ ਹੋਈ ਆ, ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਭਾਈ ਸਾਰੇ ਧਰਮ ਪੂਜਣਯੋਗ ਨੇ, ਸਾਰੇ ਧਰਮਾਂ ਦਾ ਸਤਿਕਾਰ ਚਾਹੁੰਦੇ ਆ ਵੀ ਕੋਈ ਵੀ ਐਸੀ ਗਲਤੀ ਨਾ ਕਰੋ ਜਿਸ ਦੇ ਨਾਲ ਕਿਸੇ ਵੀ ਧਰਮ ਦੀ ਨਿਖੇਧੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਅਗਲਾ ਮਾੜਾ ਚੰਗਾ ਬੋਲੇ।
ਕੀ ਅੱਜ ਕੀ ਫੈਸਲਾ ਲਿਆ ਗਿਆ ਜਿਹੜਾ?
ਅੱਜ ਅਸੀਂ ਇਹ ਫੈਸਲਾ ਲਿਆ ਜੀ ਵੀ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਜਾਂ ਕਿਸੇ ਨਾਲ ਧੱਕਾ ਕਰਦਾ, ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਚਿੱਟਾ ਵੇਚ ਰਹੇ ਨੇ, ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ, ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾਂ ਤਾਂ ਇਹ ਚੀਜ਼ਾਂ ਤੋਂ ਹਟ ਜਾਓ, ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸਿੰਘਾਂ ਵੱਲੋਂ ਹੋਣੀ ਆ ਉਹ ਤਾਂ ਹੋਣੀ ਹੋਣੀ ਆ। ਕੋਲ ਖੜ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਪ੍ਰਸ਼ਾਸਨ ਦੀ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਏ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਾਬਾ ਜੀ, ਤੁਸੀਂ ਬਾਣੇ ਦੀ ਗੱਲ ਕੀਤੀ ਆ ਵੀ ਬਾਣਾ ਪਾ ਕੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਦੁਰਘਟਨਾਵਾਂ ਕਰਦੇ ਨੇ, ਤੇ ਮੇਨ ਜਿਹੜੀ ਕੋਈ ਹੈ ਬੰਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਹਾਂ ਇਹਨਾਂ ਨੇ ਨਸ਼ੇ ਵੇਚਦਾ ਵਾ ਜਾਂ ਆਹ ਵੇਚਦਾ?
ਦੇਖੋ, ਉਹ ਵੀ ਤੁਹਾਡੇ ਸਾਹਮਣੇ ਥੋੜੇ ਚਿਰ ਚ ਸਾਡੇ ਕੋਲ ਪ੍ਰੂਫ ਆ ਜਾਣਗੇ, ਫਿਰ ਅਸੀਂ ਵਿਦ ਪ੍ਰੂਫ ਮੀਡੀਆ ਦੇ ਸਾਹਮਣੇ ਫਿਰ ਆਵਾਂਗੇ, ਫਿਰ ਅਸੀਂ ਸ਼ਰੇਆਮ ਨੰਗੇ ਚਿੱਟੇ ਹੋ ਕੇ ਸਿੱਧੇ ਹੋਵਾਂਗੇ ਉਹਨਾਂ ਨੂੰ। ਅੱਜ ਅਸੀਂ ਤੁਹਾਡੇ ਰਾਹੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਾਈ ਜਿਹੜਾ ਤੁਸੀਂ ਇਹ ਕਰਮ ਕਰ ਰਹੇ ਹੋ ਬਾਣਾ ਪਾ ਕੇ, ਵੀ ਜਾਂ ਤਾਂ ਹਟ ਜਾਓ, ਸੰਭਲ ਜਾਓ, ਨਹੀਂ ਫਿਰ ਜੋ ਸਾਡੇ ਤੋਂ ਜੋ ਕਾਰਵਾਈ ਹੋਊਗੀ, ਫਿਰ ਅਸੀਂ ਉਹ ਕਰਾਂਗੇ।
ਬਾਬਾ ਜੀ, ਜਦੋਂ ਨਿਹੰਗ ਸਿੰਘ ਧਾਰਨ ਕਰਦੇ ਨੇ ਤਾਂ ਕੋਈ ਸਿਖਲਾਈ ਹੁੰਦੀ ਹੈ ਗੁਰਮਤਿ ਦਾ, ਉਹਨਾਂ ਨੂੰ ਗਿਆਨ ਵੀ ਦਿੱਤਾ ਜਾਂਦਾ ਜੀ?
ਬਿਲਕੁਲ ਜੀ।
ਕਿਉਂ ਕੱਚੇ ਨੇ ਨਿਹੰਗ ਸਿੰਘ ਇਹਨਾਂ ਗੱਲਾਂ ਤੋਂ?
ਦੇਖੋ, ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਆ ਬਾਣੀ ਫਿਰ ਬਾਣਾ। ਜਦੋਂ ਸਾਨੂੰ ਉਹ ਬਾਣੀ ਦਾ ਹੀ ਗਿਆਨ ਨਹੀਂ ਹੈਗਾ, ਬਾਣਾ ਅਸੀਂ ਪਾ ਲੈਂਦੇ ਆ, ਹਨਾ। ਇਸ ਤੋਂ ਇਹ ਆ ਵੀ ਜਦੋਂ ਅਸੀਂ ਆਪਣੇ ਆਪ 'ਚ ਪਰਪੱਕ ਨਹੀਂ ਹੈਗੇ ਤਾਂ ਅਸੀਂ ਦੂਸਰੇ ਨੂੰ ਕੀ ਮੱਤ ਦੇਵਾਂਗੇ।
ਬਾਬਾ ਜੀ, ਇਹ ਜਿਹੜਾ ਬਾਣਾ ਵਾ, ਇਹ ਕਿਹਦੇ ਵੱਲੋਂ ਦਿੱਤਾ ਜਾਂਦਾ? ਕੋਈ ਧਰਮ ਦੇ ਆਗੂ ਹੈਗੇ ਆ ਜਿਹੜੇ ਇਹਨਾਂ ਨੂੰ ਜੁਆਇਨ ਕਰਾਉਂਦੇ ਨੇ ਜਾਂ ਇਹ ਆਪਣੇ ਆਪ ਹੀ ਜੁਆਇਨ ਕਰ ਲੈਂਦੇ ਨੇ?
ਦੇਖੋ, ਬਾਣਾ ਤੋਂ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ, ਠੀਕ ਹੈ ਜੀ। ਹੁਣ ਕਈ ਇਹ ਐਂ ਕਰਦੇ ਨੇ, ਹੁਣ ਜਿਵੇਂ 2 ਮਹੀਨੇ ਪਹਿਲਾਂ ਅਸੀਂ ਅੰਮ੍ਰਿਤ ਛਕਿਆ, ਮਨਮਤ ਕੀਤੀ, ਆਪਣਾ ਬਾਣਾ ਲਿਆਂਦਾ ਉੱਥੋਂ ਬਣਿਆ ਬਣਾਇਆ, ਦੇਖੋ ਜਿੱਥੋਂ ਅੱਜ ਕੱਲ੍ਹ ਮਿਲ ਜਾਂਦਾ ਹਨਾ, ਬਾਣਾ ਪਾਉਂਦੇ ਨੇ, ਬਾਣਾ ਪਾ ਕੇ ਆਪਣੇ ਆਪ ਨੂੰ ਨਿਹੰਗ ਸਿੰਘ ਦੱਸਦੇ ਨੇ। ਯਾਨੀ ਕਿ ਅਸਲ ਬਾਣਾ ਤਾਂ ਉਹ ਆ ਜਦੋਂ ਦਲ ਪੰਥ ਦੇ ਵਿੱਚ ਬੰਦਾ ਰਹਿ ਕੇ ਉੱਥੇ ਸੇਵਾ ਕਰਦਾ, ਠੀਕ ਹੈ ਜੀ, ਮਰਿਆਦਾ ਨੂੰ ਸਮਝਦਾ ਹਨਾ, ਤੇ ਫੇਰ ਬਾਣਾ ਧਾਰਨ ਹੁੰਦਾ।